ਚਉਪਈ। ਨਿਰਪ ਬਰ ਸਿੰਘ ਏਕ ਰਾਜਾਨਾ, ਮਾਨਤ ਆਨ ਦੇਸ ਜਿਹ ਨਾਨਾ। ਸ੍ਰੀ ਕਿਲ ਕੰਚਿਤ ਦੇ ਤਿਹ ਰਾਣੀ, ਜਾਹਿ ਨਿਰਖ ਪੁਰ ਨਾਰੀ ਰਿਸਾਨੀ। ਨਿਰਪ ਬਰਵਤੀ ਨਗਰ ਤਿਹ ਰਾਜਤ, ਦੁਤੀਆ ਪ੍ਰਿਥੀ ਜਨ ਸੁਰਗ ਬਿਰਾਜਤ। ਨਗਰ ਪ੍ਰਭਾ ਨਹਿ ਜਾਤ ਬਖਾਨੀ, ਥਕਤ ਰਾਤ ਰਾਜਾ ਅਰ ਰਾਣੀ। ਸ੍ਰੀ Chitchaup Mati ਤਿਹ ਕੰਨਿਆ, ਜਿਹ ਸਮ ਨਾਰ ਨ ਉਪਜੀ ਅੰਨਿਆ। ਤਾ ਕੀ ਜਾਤ ਨ ਉਪਮਾ ਕਰੀ, ਰੂਪ ਰਾਸ ਜੋਬਨ ਤਨ ਭਰੀ। ਰਾਜ ਕੁਆਰ ਇਕ ਹੁਤੋ ਅਪਾਰਾ, ਇਕ ਦਿਨ ਨਿਕਸਾ ਨਿਮਿਤ ਸ਼ਿਕਾਰਾ। ਮ੍ਰਿਗ ਹਿਤ ਧਇਓ ਨ ਪਹੁੰਚਾ ਕੋਈ, ਆਵਤ ਪਇਓ ਨਗਰ ਤਿਹ ਸੋਈ। ਰਾਜ ਸੁਤਾ ਤਿਹ ਰੂਪ ਨਿਹਾਰੋ, ਮਨ ਕ੍ਰਮ ਬਚ ਅਸ ਕਰਾ ਵਿਚਾਰੋ। ਐਸੋ ਛੈਲ ਏਕ ਦਿਨ ਪਈਐ, ਜਨਮ ਜਨਮ ਪਲ ਪਲ ਬਲ ਜਈਐ। ਅਟਕ ਸਿੰਘ ਲਖ ਤੇਜ ਸਵਾਇਆ, ਥਕਤ ਰਹੀ ਰਾਜਾ ਕੀ ਜਾਇਆ। ਪਠੈ ਸਾਹਚਰੀ ਲਿਓ ਮੰਗਾਏ, ਕਾਮ ਭੋਗ ਰੁਚ ਮਾਨ ਉਪਜਾਏ। ਚਾਰ ਪਹਰ ਨਿਸਕੀਆ ਬਿਲਾਸਾ, ਤਜ ਕਰ ਮਾਤ ਪਿਤਾ ਕੋ ਤਰਾਸਾ। ਪੋਸਤ ਭਾਂਗ ਅਫੀਮ ਮੰਗਾਵਹਿ, ਏਕ ਸੇਜ ਦੋ ਬੈਠ ਚੜਾਵਹਿ। ਕੈਫੈ ਹੋਤ ਰਸ ਮਸੇ ਜਬ ਹੀ, ਕ੍ਰੀੜਾ ਕਰਤ ਦੋ ਮਿਲ ਤਬ ਹੀ। ਭਾਂਤ ਭਾਂਤ ਤਨ ਆਸਨ ਲੈ ਕੈ, ਚੁੰਬਨ ਔਰ ਅਲਿੰਗਨ ਕੈ ਕੈ। ਸ਼ਰਮਤ ਭੈ ਅਰ ਭੇ ਮਤਵਾਰੇ, ਸੋਏ ਰਹੈ ਨਹਿ ਨੈਣ ਉਘਾਰੇ। ਪ੍ਰਾਤ ਪਿਤਾ ਤਾ ਕੋ ਤਹ ਆਇਓ, ਜਾਇ ਸਾਹਚਰੀ ਤਿਨੈ ਜਗਾਇਓ। ਵਹਿ ਸਖੀ ਤਿਹ ਬੋਰ ਪਠਾਈ, ਯੋ ਕਹਿਓ ਰਾਜਾ ਸੋ ਜਾਈ। ਚੌਕਾ ਪਰਾ ਭੋਜ ਦਿਨ ਕਾਰਨ, ਬਿਨ ਨਾਏ ਨਿਰਪ ਤਹ ਨਾ ਸਿਧਾਰਨ। ਬਸਤਰ ਤਾਰ ਕਰ ਇਹੀ ਅਨਾਵਹੁ, ਬਹੁਰ ਸੁਤਾ ਕੇ ਧਾਮ ਸਿਧਾਵੋ। ਭੂਪ ਬਚਨ ਸੁਨ ਬਸਤਰ ਉਤਾਰੇ, ਚਹ ਬੱਚਾ ਮਹਿ ਨਾਨ ਸਿਧਾਰੇ। ਜਬ ਡੁਬਿਆ ਕਹ ਭੂਪਤਿ ਲੀਨਾ, ਤਬ ਹੀ ਕਾਢ ਮਿੱਤਰ ਕਹ ਦੀਨਾ। ਬਸਤਰ ਪਹਿਰ ਫਿਰ ਤਹਾਂ ਸਿਧਾਇਓ, ਭੇਦ ਭੇਦ ਨ ਕਛ ਜੜ ਪਾਇਓ। ਦੋਹਰਾ। ਸਿਆਣੋ ਭੂਪ ਕਹਾਤ ਥੋ, ਭਾਂਗ ਨ ਭੂਲ ਚਬਾਏ। ਇਹ ਛਲ ਛਲ ਅਮਲੀ ਗਇਓ, ਪਨਹੀ ਮੂੰਡ ਲਗਾਏ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਤਿੰਨ ਸੌ ਪੈਂਸਠ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।